Pind Manuke sandhu ਦੇ ਪ੍ਰਸਿੱਧ ਸਥਾਨ ਬਾਬਾ ਕਾਲਾ ਮਹਿਰ ਜੀ ਵਿਖੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਮਾਣੂਕੇ ਦੀ ਅਗਵਾਈ ਹੇਠ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੀ ਮੀਟਿੰਗ ਹੋਈ, ਜਿਸ ਵਿੱਚ ਨਗਰ ਦੇ ਮੋਹਤਬਾਰਾਂ, ਨੌਜਵਾਨਾਂ, ਸੇਵਾਦਾਰਾਂ ਤੇ ਬੀਬੀਆਂ ਭੈਣਾਂ ਨੇ ਹਿੱਸਾ ਲਿਆ। ਲੰਬਾ ਸਮਾਂ ਚੱਲੀ ਮੀਟਿੰਗ ਤੋਂ ਬਾਅਦ ਅਹਿਮ ਫੈਸਲਾ ਲਿਆ ਤੇ ਬਾਬਾ ਕਾਲਾ ਮਹਿਰ ਜੀ ਦੀ ਪ੍ਰਬੰਧਕ ਕਮੇਟੀ ਦਾ ਵਿਸਥਾਰ ਕਰਕੇ ਅਤੇ ਨਵੇਂ ਮੈਂਬਰਾਂ ਨੂੰ ਐਡ ਕਰਕੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ, ਜਿਸ ਵਿੱਚ ਕਬੱਡੀ ਖਿਡਾਰੀ ਰਹੇ ਹਰਪ੍ਰੀਤ ਸਿੰਘ ਹੈਪੀ ਮਾਣੂਕੇ ਨੂੰ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਤੇ ਗੁਰਜਿੰਦਰ ਸਿੰਘ ਬਿੱਟੂ ਮਾਣੂਕੇ ਨੂੰ ਸੀਨੀਅਰ ਮੀਤ ਪ੍ਰਧਾਨ ਚੁਣ ਲਿਆ ਗਿਆ। ਇਸੇ ਤਰ੍ਹਾਂ ਕਰਮਵਾਰ ਹੋਰ ਅਹੁਦੇਦਾਰਾਂ ਤੇ ਮੈਂਬਰਾਂ ਦੀ ਵੀ ਚੋਣ ਕੀਤੀ ਗਈ। ਇਸ ਮੌਕੇ ਜਿੱਥੇ ਨਵੇਂ ਚੁਣੇ ਪ੍ਰਧਾਨ ਹਰਪ੍ਰੀਤ ਸਿੰਘ ਹੈਪੀ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੋਰ ਅਹੁਦੇਦਾਰਾਂ ਤੇ ਮੈਂਬਰਾਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਨਾਲ ਗ੍ਰਾਮ ਪੰਚਾਇਤ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਕੱਲ ਤੋਂ ਬਿਜ਼ੀ ਆ, ਬਾਅਦ ਚ ਕਰਨਾ ਗੱਲ।
ਕੁਲਦੀਪ ਜੀ,
ਦਸ ਮਿੰਟ।
ਕਰਨਵੀਰ।
ਲਿਆਓ ਜੀ, ਠੀਕ ਹੈ ਜੀ। ਕੱਟ ਲੈ ਗਏ ਮੇਰੇ ਮੈਂਬਰ ਵੀਹ ਬਾਈ ਲੈ ਕੇ ਆਉਣੇ ਸੀਗੇ।
ਨਹੀਂ।
ਆ ਸਰੂਪ ਹੋ ਗਏ, ਬਸ ਕੋਈ ਨਹੀਂ, ਬਾਕੀਆਂ ਸਰੂਪ ਦੇ ਦੇ। ਹਾਂਜੀ, ਆ ਦੋ ਹੋਰ ਪਾ ਦਿਓ ਸਰੂਪ ਦੇ ਵੀਰੇ।
ਸਤਿ ਸ੍ਰੀ ਅਕਾਲ।
ਇੱਧਰ ਲਿਆ ਕਰ।
ਹੈਗਾ ਯਾਰ ਕੀ ਸਰੂਪ ਉਹਦੇ ਘਰ ਹੈਗਾ ਹੈਗਾ ਨਹੀਂ ਨਹੀਂ।
ਧੰਨ ਧੰਨ ਬਾਬਾ ਕਾਲਾ ਮਹਿਰ ਦੀ ਧਰਤੀ ਉੱਪਰ ਇਕੱਤਰ ਹੋਏ ਮੇਰੀ ਗ੍ਰਾਮ ਪੰਚਾਇਤ, ਪਤਵੰਤੇ ਸੱਜਣ ਅਤੇ ਸਮੂਹ ਕਮੇਟੀ ਸਾਹਿਬਾਨ, ਸਭ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਕਈ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਗ੍ਰਾਮ ਪੰਚਾਇਤ ਮਾਣੂਕੇ ਦੀ ਮੀਟਿੰਗ ਹੀ ਆਪਾਂ ਬਾਬਾ ਕਾਲਾ ਮਹਿਰ ਦੇ ਸੰਬੰਧ ਵਿੱਚ ਕਰਨੀ ਆ, ਤਾਂ ਬਾਬਾ ਕਾਲਾ ਮਹਿਰ ਦੀ ਜਗ੍ਹਾ 'ਤੇ ਹੀ ਕੀਤੀ ਜਾਵੇ। ਅੱਜ ਸਾਰੀ ਗ੍ਰਾਮ ਪੰਚਾਇਤ ਨੇ ਆਪਣੀ ਬਹੁਤ ਹੀ ਉਤਸ਼ਾਹ ਨਾਲ ਹਾਜ਼ਰੀ ਲਵਾਈ ਅਤੇ ਇੱਕ ਘੰਟਾ ਵਿਚਾਰ ਚਰਚਾ ਹੋਣ ਤੋਂ ਬਾਅਦ ਗ੍ਰਾਮ ਪੰਚਾਇਤ ਨੇ ਇਹ ਨਿਸ਼ਚਾ ਕੀਤਾ ਹੈ ਕਿ ਜਿਹੜੀ ਆਪਣੀ ਪੁਰਾਣੀ ਕਮੇਟੀ ਆ ਉਹਦੇ ਵਿੱਚ ਵਿਸਥਾਰ ਕਰਕੇ ਨਵੇਂ ਮੈਂਬਰ ਐਡ ਕਰਕੇ ਉਸ ਤੋਂ ਬਾਅਦ ਅਹੁਦਿਆਂ ਦੀ ਚੋਣ ਕੀਤੀ ਜਾਵੇ। ਉਹਦੇ ਮੁਤਾਬਕ ਨਵੇਂ ਮੈਂਬਰ ਐਡ ਕਰਕੇ ਅਹੁਦਿਆਂ ਦੀ ਚੋਣ ਕੀਤੀ ਗਈ, ਜਿਸ ਦੇ ਵਿੱਚ ਪ੍ਰਧਾਨ ਸਰਦਾਰ ਹਰਪ੍ਰੀਤ ਸਿੰਘ ਹੈਪੀ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪੰਚਾਇਤ ਵੱਲੋਂ ਇਹਨਾਂ ਨੂੰ ਇਹ ਆਖਿਆ ਜਾਂਦਾ ਹੈ ਕਿ ਵੀ ਤੁਸੀਂ ਇਹ ਕਮੇਟੀ ਨੂੰ ਅੱਗੇ ਜਿਵੇਂ ਪਹਿਲਾਂ ਵਾਲੀ ਕਮੇਟੀ ਨੇ ਵਧੀਆ ਕੰਮ ਕੀਤੇ ਸੀ, ਉਸੇ ਤਰ੍ਹਾਂ ਹੀ ਵਧੀਆ ਕੰਮ ਕਰਕੇ ਉਹਨਾਂ ਨੂੰ ਨਾਲ ਲੈ ਕੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸੁਚਾਰੂ ਢੰਗ ਦੇ ਨਾਲ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਵਧੀਆ ਹਿਸਾਬ ਕਿਤਾਬ ਪਾ ਕੇ ਅਤੇ ਬਾਬਾ ਜੀ ਦੀ ਜਗ੍ਹਾ ਨੂੰ ਪੂਰੇ ਸ਼ਰਧਾ ਦੇ ਨਾਲ ਸ਼ਰਧਾ ਦੇ ਨਾਲ ਪੂਰਾ ਤੁਸੀਂ ਸੇਵਾ ਕਰੋਗੇ।
ਧੰਨ ਧੰਨ ਬਾਬਾ ਕਾਲਾ ਮਹਿਰ ਸੰਧੂ ਸਾਹਿਬ ਪਿੰਡ ਮਾਣੂਕੇ ਦੀ ਪਵਿੱਤਰ ਜਗ੍ਹਾ ਦੇ ਉੱਤੇ ਗ੍ਰਾਮ ਪੰਚਾਇਤ ਮਾਣੂਕੇ ਅਤੇ ਸਮੂਹ ਨਗਰ ਨਿਵਾਸੀ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਪਿੰਡ ਦੀਆਂ, ਜੋ ਵੀ ਸਾਡੇ ਦੇ ਵਿੱਚ ਬੀਬੀਆਂ, ਭੈਣਾਂ, ਨੌਜਵਾਨ ਆਗੂ, ਜਿਨ੍ਹਾਂ ਦੇ ਵਿੱਚ ਅੱਜ ਗ੍ਰਾਮ ਪੰਚਾਇਤ ਮਾਣੂਕੇ ਦੀ ਪ੍ਰਧਾਨਗੀ ਕਰਦੇ ਹੋਏ ਸਾਡੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਨੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਸਾਡੇ ਬਹੁਤ ਹੀ ਨੌਜਵਾਨ ਆਗੂ, ਸਾਬਕਾ ਕਬੱਡੀ ਖਿਡਾਰੀ ਹਰਪ੍ਰੀਤ ਸਿੰਘ ਹੈਪੀ ਨੂੰ ਇਸ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ। ਕਮੇਟੀ ਦਾ ਵਿਸਤਾਰ ਕੀਤਾ ਗਿਆ। ਕਮੇਟੀ ਦੇ ਵਿੱਚ ਕਿਸੇ ਦੇ ਨਾਲ ਵੀ ਕੋਈ ਮਤਭੇਦ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪਾਰਟੀਬਾਜ਼ੀ ਨਹੀਂ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸੇ ਬਾਬਾ ਜੀ ਦੀ ਜਿਵੇਂ ਪਹਿਲਾਂ ਤੋਂ ਪਹਿਲੀ ਕਮੇਟੀ ਨੇ ਸੇਵਾ ਕੀਤੀ ਆ, ਉਸੇ ਤਰ੍ਹਾਂ ਹੀ ਇਸ ਕਮੇਟੀ ਨੇ ਵੀ ਪੂਰਾ ਸਹਿਯੋਗ ਦੇ ਦਿੱਤਾ ਜਾਊਗਾ ਅਤੇ ਜਿੰਨੇ ਵੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਰੁਕੇ ਹੋਏ ਆ, ਉਹਨਾਂ ਕੰਮਾਂ ਨੂੰ, ਜਿਹੜੇ ਕੋਈ ਅਧੂਰੇ ਪਏ ਆ, ਉਹਨਾਂ ਕੰਮਾਂ ਨੂੰ ਵਿਸਤਾਰ ਸਹਿਤ ਪੂਰਾ ਸਿਰੇ ਚਾੜ੍ਹਿਆ ਜਾਵੇਗਾ ਅਤੇ ਸਾਰੇ ਪਿੰਡ ਦਾ ਸਹਿਯੋਗ ਲਿਆ ਜਾਵੇਗਾ, ਸਾਰੇ ਨੌਜਵਾਨ ਆਗੂਆਂ ਦਾ, ਕਿਸੇ ਨਾਲ ਕੋਈ ਦਰਾਂਝਾ ਨਹੀਂ ਕੀਤਾ ਜਾਊਗਾ। ਅੱਜ ਮੈਂ ਗ੍ਰਾਮ ਪੰਚਾਇਤ ਮਾਣੂਕੇ ਸਰਪੰਚ ਹਰਪ੍ਰੀਤ ਸਿੰਘ ਹੈਪੀ, ਬੀਬੀ ਕੁਲਦੀਪ ਕੌਰ ਭੱਠਲ, ਸਾਡੇ ਹੋਰ ਸਾਰੇ ਮੈਂਬਰ ਸਾਹਿਬਾਨ, ਮੈਂ ਸਾਰਿਆਂ ਦਾ ਜੇ ਨਾਂ ਲੈਣ ਲੱਗਿਆ ਤਾਂ ਵਿਸਤਾਰ ਸਹਿਤ ਬਹੁਤ ਲੰਬੀ ਹੋ ਜਾਣੀ ਹੈ ਵੀਡੀਓ, ਤੇ ਸਰਦਾਰ ਹਰਪ੍ਰੀਤ ਸਿੰਘ ਹੈਪੀ ਜੋ ਕਿ ਪ੍ਰਧਾਨ ਚੁਣੇ ਗਏ ਆ, ਇਹਨਾਂ ਨੂੰ ਮੈਂ ਆਪਣੇ ਵੱਲੋਂ ਅਤੇ ਨਗਰ ਨਿਵਾਸੀਆਂ ਵੱਲੋਂ ਵਧਾਈ ਦਿੰਦਾ ਹੋਇਆ, ਇਹਨਾਂ ਨੂੰ ਇਹ ਵਧਾਈ ਦੇ ਪਾਤਰ ਆ। ਮੈਨੂੰ ਇਹ ਆਸ ਹੈ, ਸਾਡੇ ਪਿੰਡ ਨੂੰ ਵੀ ਤੇ ਨਗਰ ਨੂੰ ਵੀ ਇਹ ਆਸ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਧੰਨ ਧੰਨ ਬਾਬਾ ਕਾਲਾ ਮਹਿਰ ਦੀ ਜੋ ਵੀ ਸੇਵਾ ਉਹਨੂੰ ਵੱਧ ਚੜ੍ਹ ਕੇ ਅਤੇ ਪਿੰਡ ਦੇ ਸਹਿਯੋਗ ਨਾਲ ਕਰਨਗੇ, ਜਿਨ੍ਹਾਂ ਦੇ ਵਿੱਚ ਸਾਡੇ ਐਨ ਆਰ ਆਈ ਵੀਰਾਂ ਦਾ ਬਹੁਤ ਹੀ ਸਹਿਯੋਗ ਆ ਤੇ ਨਗਰ ਨਿਵਾਸੀਆਂ ਦਾ ਬਹੁਤ ਸਹਿਯੋਗ ਆ। ਜਿੰਨੇ ਵੀ ਸਾਡੇ Sandhu ਭਾਈ ਆ, ਹੋਰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਸਾਡੀ ਇਸ ਜਗ੍ਹਾ ਤੇ ਆ ਕੇ ਜੋ ਵੀ ਆਪਣੀ ਸੁੱਖ ਸੁੱਖਦੇ ਨੇ, ਉਹਨਾਂ ਦੀ ਮੰਨਤਾ ਪੂਰੀ ਹੁੰਦੀ ਆ। ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਜੀ ਨੂੰ ਅਤੇ ਸਰਪੰਚ ਹਰਪ੍ਰੀਤ ਸਿੰਘ ਹੈਪੀ ਤੇ ਗ੍ਰਾਮ ਪੰਚਾਇਤ ਮਾਣੂਕਿਆਂ ਨੂੰ ਸਾਡੇ ਬਾਬਾ ਜੀ ਦਾ ਆਸ਼ੀਰਵਾਦ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਤਰੱਕੀਆਂ ਨੂੰ ਜਾਵੇ। ਤਾਂ ਇਹੀ ਕਹਿੰਦਾ ਹੋਇਆ ਮੈਂ ਸਾਰੇ ਨਗਰ ਵੱਲੋਂ ਸਾਰੀ ਕਮੇਟੀ ਨੂੰ ਅਤੇ ਸਰਪੰਚ ਗ੍ਰਾਮ ਪੰਚਾਇਤ ਮਾਣੂਕੇ ਨੂੰ ਵਧਾਈ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਬਹੁਤ ਬਹੁਤ ਕੋਟਾਨ ਸ਼ੁਕਰ ਕਰਦਾ, ਜਿਨ੍ਹਾਂ ਨੇ ਮੈਨੂੰ ਐਕਸ ਨਿਮਾਣੇ ਜਿਹੇ ਬੱਚੇ ਨੂੰ ਇੰਨਾ ਮਾਣ ਬਖਸ਼ਿਆ ਵੀ ਸੇਵਾਦਾਰ ਸਮਝਦਾ, ਤੇ ਮੈਂ ਸਾਰੀ ਪੰਚਾਇਤ ਦਾ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਸੇਵਾ ਸੌਂਪੀ ਆ। ਮੈਂ ਇਹ ਸੇਵਾ ਆਪਦੀ ਤਨਦੇਹੀ ਨਾਲ, ਮਨੋਂ ਤਨੋਂ ਸਰਧਾ ਨਾਲ ਨਿਭਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।